ਫਰਾਂਸ ਦੇ ਰਾਸ਼ਟਰਪਤੀ ਇਮੈਨੁਅਲ ਮੈਕਰੋਨ ਨੇ ਭਾਰਤੀ ਵਿਦਿਆਰਥੀਆਂ ਦੇ ਲਈ ਕਰਤਾ ਵੱਡਾ ਐਲਾਨ। ਦੋ ਹਜ਼ਾਰ ਤੀਹ ਤੱਕ ਫਰਾਂਸ ਦੇ ਵਿੱਚ ਘੱਟੋ-ਘੱਟ ਤੀਹ ਹਜ਼ਾਰ ਵਿਦਿਆਰਥੀ ਕਰਨਗੇ ਪੜ੍ਹਾਈ। ਭਾਰਤੀ ਵਿਦਿਆਰਥੀਆਂ ਦੀ ਮਦਦ ਕਰੇਗੀ ਫਰਾਂਸ ਸਰਕਾਰ। ਭਾਰਤ ਦੇ ਪਚੱਤਰਵੇਂ ਗਣਤੰਤਰ ਦਿਵਸ ਸਮਾਰੋਹ ਦੇ ਮੁੱਖ ਮਹਿਮਾਨ ਵਜੋਂ ਭਾਰਤ ਆਏ ਫਰਾਂਸ ਦੇ ਰਾਸ਼ਟਰਪਤੀ ਇਮੈਨੁਅਲ EmmanuelMacron ਨੇ ਵੱਡਾ ਐਲਾਨ ਕੀਤਾ ਹੈ। ਮੈਕਰੋਨ ਨੇ ਸ਼ੁੱਕਰਵਾਰ ਨੂੰ ਦੁਹਰਾਇਆ ਕਿ ਦੇਸ਼ ਨੂੰ ਦੋ ਹਜ਼ਾਰ ਤੀਹ ਤੱਕ ਆਪਣੀ ਯੂਨੀਵਰਸਿਟੀਆਂ ਦੇ ਵਿੱਚ ਤੀਹ ਹਜ਼ਾਰ ਭਾਰਤੀ ਵਿਦਿਆਰਥੀਆਂ ਦਾ ਸਵਾਗਤ ਕਰਨ ਦੀ ਉਮੀਦ ਹੈ ਅਤੇ ਉਹ ਇਸ ਨੂੰ ਪੂਰਾ ਕਰਨ ਲਈ ਵਚਨਬੱਧ ਹਨ। ਮੈਕਰੋਨ ਨੇ ਇਸ ਨੂੰ ਇੱਕ ਅਭਿਲਾਸ਼ੀ ਟੀਚਾ ਦੱਸਦੇ ਹੋਏ ਕਿਹਾ ਕਿ ਦੋਵਾਂ ਦੇਸ਼ਾਂ ਨੇ ਹੁਣ ਅਤੇ ਭਵਿੱਖ ਵਿੱਚ ਇਕੱਠੇ ਮਿਲ ਕੇ ਬਹੁਤ ਕੁਝ ਕਰਨਾ ਹੈ। ਮੈਕਰੋਨ ਨੇ ਐਕਸ ਉੱਤੇ ਲਿਖਿਆ, ਅਸੀਂ ਪਬਲਿਕ ਸਕੂਲਾਂ ਵਿੱਚ ਫਰੈਂਚ ਸਿੱਖਣ ਦਾ ਨਵਾਂ ਤਰੀਕਾ ਖੋਲ੍ਹ ਰਹੇ ਹਾਂ। ਇਸ ਨੂੰ French for all, French for a better future ਦਾ ਨਾਂ ਦਿੱਤਾ ਗਿਆ ਹੈ। ਫਰੈਂਚ ਸਿਖਾਉਣ ਦੇ ਮਕਸਦ ਦੇ ਨਾਲ ਨਵੇਂ ਕੇਂਦਰ ਖੋਲ੍ਹੇ ਜਾ ਰਹੇ ਹਨ। ਅਸੀਂ ਅੰਤਰਰਾਸ਼ਟਰੀ ਕਲਾਸਾਂ ਬਣਾ ਰਹੇ ਹਾਂ। ਇਸ ਦੇ ਰਾਹੀਂ ਉਹ ਵਿਦਿਆਰਥੀ ਜੋ ਫਰੈਂਚ ਨਹੀਂ ਬੋਲਦੇ ਹਨ, ਉਹ ਸਾਡੀਆਂ ਯੂਨੀਵਰਸਿਟੀਆਂ ਨੂੰ ਜੁਆਇਨ ਕਰ ਸਕਣਗੇ। ਇੰਨਾ ਹੀ ਨਹੀਂ, ਅਸੀਂ ਉਹਨਾਂ ਭਾਰਤੀ ਵਿਦਿਆਰਥੀਆਂ ਨੂੰ ਵੀਜ਼ਾ ਪ੍ਰਕਿਰਿਆ ਵੀ ਪ੍ਰਦਾਨ ਕਰਾਂਗੇ ਜੋ ਫਰਾਂਸ ਦੇ ਵਿੱਚ ਪੜ੍ਹ ਚੁੱਕੇ ਹਨ। ਇਸ ਦੇ ਨਾਲ ਹੀ ਉਹਨਾਂ ਨੂੰ ਵਾਪਸ ਆਉਣ ਵਿੱਚ ਮਦਦ ਮਿਲੇਗੀ। ਮੈਕਰੋਨ ਨੇ ਕਿਹਾ ਕਿ ਦੇਸ਼ ਵਿੱਚ ਹੁਣ ਕਿਊ ਐਸ ਰੈਂਕਿੰਗ ਦੇ ਵਿੱਚ ਪੈਂਤੀ ਯੂਨੀਵਰਸਿਟੀਆਂ ਹਨ ਅਤੇ ਟਾਈਮਜ਼ ਹਾਇਰ ਐਜੂਕੇਸ਼ਨ ਰੈਂਕਿੰਗ ਵਿੱਚ ਲਗਭਗ ਪੰਦਰਾਂ ਯੂਨੀਵਰਸਿਟੀਆਂ ਹਨ। ਇੱਥੇ ਦੱਸ ਦਈਏ ਕਿ ਫਰਾਂਸ ਦੇ ਰਾਸ਼ਟਰਪਤੀ ਨੇ ਪਿਛਲੇ ਸਾਲ ਚੌਦਾਂ ਜੁਲਾਈ ਨੂੰ ਦੇਸ਼ ਦੇ ਰਾਸ਼ਟਰੀ ਦਿਵਸ ਦੇ ਮੌਕੇ ਮੁੱਖ ਮਹਿਮਾਨ ਦੇ ਵਜੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੈਰਿਸ ਦੌਰੇ ਦੌਰਾਨ ਦੋ ਹਜ਼ਾਰ ਪੱਚੀ ਤੱਕ ਵੀਹ ਹਜ਼ਾਰ ਭਾਰਤੀ ਵਿਦਿਆਰਥੀਆਂ ਦਾ ਸਵਾਗਤ ਕਰਨ ਅਤੇ ਦੋ ਹਜ਼ਾਰ ਤੀਹ ਤੱਕ ਤੀਹ ਹਜ਼ਾਰ ਤੱਕ ਪਹੁੰਚਣ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ ਸੀ। ਇਹ ਵੀ ਘੋਸ਼ਣਾ ਕੀਤੀ ਗਈ ਸੀ ਕਿ ਦੇਸ਼ ਭਾਰਤੀਆਂ ਨੂੰ ਪੰਜ ਸਾਲ ਦੀ ਵੈਧਤਾ ਦੀ ਮਿਆਦ ਦੇ ਨਾਲ ਸ਼ੈਂਗਨ ਵੀਜ਼ਾ ਜਾਰੀ ਕਰੇਗਾ। ਸੈਂਗ ਰਿਪੀਟ ਸ਼ੈਂਗਨ ਵੀਜ਼ਾ ਜਾਰੀ ਕਰੇਗਾ, ਜਿਨ੍ਹਾਂ ਨੇ ਘੱਟੋ-ਘੱਟ ਇੱਕ ਸਮੈਸਟਰ ਦੌਰਾਨ ਫਰਾਂਸ ਦੇ ਵਿੱਚ ਪੜ੍ਹਾਈ ਕੀਤੀ ਹੈ। ਇਸ ਸ਼ਰਤ ਉੱਤੇ ਉਹ ਮਾਸਟਰ ਪੱਧਰ ਦੀ ਡਿਗਰੀ ਪਾਸ ਕਰਨਗੇ। Bureau report, Disha update news ਦੇ ਨਾਲ ਧੰਨਵਾਦ। ਫਰਾਂਸ ਦੇ ਰਾਸ਼ਟਰਪਤੀ ਇਮੈਨੁਅਲ ਮੈਕਰੋਨ ਨੇ ਭਾਰਤੀ ਵਿਦਿਆਰਥੀਆਂ ਦੇ ਲਈ ਕਰਤਾ ਵੱਡਾ ਐਲਾਨ। ਦੋ ਹਜ਼ਾਰ ਤੀਹ ਤੱਕ ਫਰਾਂਸ ਦੇ ਵਿੱਚ ਘੱਟੋ-ਘੱਟ ਤੀਹ ਹਜ਼ਾਰ ਵਿਦਿਆਰਥੀ ਕਰਨਗੇ ਪੜ੍ਹਾਈ। ਭਾਰਤੀ ਵਿਦਿਆਰਥੀਆਂ ਦੀ ਮਦਦ ਕਰੇਗੀ ਫਰਾਂਸ ਸਰਕਾਰ। ਭਾਰਤ ਦੇ ਪਚੱਤਰਵੇਂ ਗਣਤੰਤਰ ਦਿਵਸ ਸਮਾਰੋਹ ਦੇ ਮੁੱਖ ਮਹਿਮਾਨ ਵਜੋਂ ਭਾਰਤ ਆਏ ਫਰਾਂਸ ਦੇ ਰਾਸ਼ਟਰਪਤੀ ਇਮੈਨੁਅਲ EmmanuelMacron ਨੇ ਵੱਡਾ ਐਲਾਨ ਕੀਤਾ ਹੈ। ਮੈਕਰੋਨ ਨੇ ਸ਼ੁੱਕਰਵਾਰ ਨੂੰ ਦੁਹਰਾਇਆ ਕਿ ਦੇਸ਼ ਨੂੰ ਦੋ ਹਜ਼ਾਰ ਤੀਹ ਤੱਕ ਆਪਣੀ ਯੂਨੀਵਰਸਿਟੀਆਂ ਦੇ ਵਿੱਚ ਤੀਹ ਹਜ਼ਾਰ ਭਾਰਤੀ ਵਿਦਿਆਰਥੀਆਂ ਦਾ ਸਵਾਗਤ ਕਰਨ ਦੀ ਉਮੀਦ ਹੈ ਅਤੇ ਉਹ ਇਸ ਨੂੰ ਪੂਰਾ ਕਰਨ ਲਈ ਵਚਨਬੱਧ ਹਨ। ਮੈਕਰੋਨ ਨੇ ਇਸ ਨੂੰ ਇੱਕ ਅਭਿਲਾਸ਼ੀ ਟੀਚਾ ਦੱਸਦੇ ਹੋਏ ਕਿਹਾ ਕਿ ਦੋਵਾਂ ਦੇਸ਼ਾਂ ਨੇ ਹੁਣ ਅਤੇ ਭਵਿੱਖ ਵਿੱਚ ਇਕੱਠੇ ਮਿਲ ਕੇ ਬਹੁਤ ਕੁਝ ਕਰਨਾ ਹੈ।
ਮੈਕਰੋਨ ਨੇ ਐਕਸ ਉੱਤੇ ਲਿਖਿਆ, ਅਸੀਂ ਪਬਲਿਕ ਸਕੂਲਾਂ ਵਿੱਚ ਫਰੈਂਚ ਸਿੱਖਣ ਦਾ ਨਵਾਂ ਤਰੀਕਾ ਖੋਲ੍ਹ ਰਹੇ ਹਾਂ। ਇਸ ਨੂੰ French for all, French for a better future ਦਾ ਨਾਂ ਦਿੱਤਾ ਗਿਆ ਹੈ। ਫਰੈਂਚ ਸਿਖਾਉਣ ਦੇ ਮਕਸਦ ਦੇ ਨਾਲ ਨਵੇਂ ਕੇਂਦਰ ਖੋਲ੍ਹੇ ਜਾ ਰਹੇ ਹਨ। ਅਸੀਂ ਅੰਤਰਰਾਸ਼ਟਰੀ ਕਲਾਸਾਂ ਬਣਾ ਰਹੇ ਹਾਂ। ਇਸ ਦੇ ਰਾਹੀਂ ਉਹ ਵਿਦਿਆਰਥੀ ਜੋ ਫਰੈਂਚ ਨਹੀਂ ਬੋਲਦੇ ਹਨ, ਉਹ ਸਾਡੀਆਂ ਯੂਨੀਵਰਸਿਟੀਆਂ ਨੂੰ ਜੁਆਇਨ ਕਰ ਸਕਣਗੇ। ਇੰਨਾ ਹੀ ਨਹੀਂ, ਅਸੀਂ ਉਹਨਾਂ ਭਾਰਤੀ ਵਿਦਿਆਰਥੀਆਂ ਨੂੰ ਵੀਜ਼ਾ ਪ੍ਰਕਿਰਿਆ ਵੀ ਪ੍ਰਦਾਨ ਕਰਾਂਗੇ ਜੋ ਫਰਾਂਸ ਦੇ ਵਿੱਚ ਪੜ੍ਹ ਚੁੱਕੇ ਹਨ। ਇਸ ਦੇ ਨਾਲ ਹੀ ਉਹਨਾਂ ਨੂੰ ਵਾਪਸ ਆਉਣ ਵਿੱਚ ਮਦਦ ਮਿਲੇਗੀ। ਮੈਕਰੋਨ ਨੇ ਕਿਹਾ ਕਿ ਦੇਸ਼ ਵਿੱਚ ਹੁਣ ਕਿਊ ਐਸ ਰੈਂਕਿੰਗ ਦੇ ਵਿੱਚ ਪੈਂਤੀ ਯੂਨੀਵਰਸਿਟੀਆਂ ਹਨ ਅਤੇ ਟਾਈਮਜ਼ ਹਾਇਰ ਐਜੂਕੇਸ਼ਨ ਰੈਂਕਿੰਗ ਵਿੱਚ ਲਗਭਗ ਪੰਦਰਾਂ ਯੂਨੀਵਰਸਿਟੀਆਂ ਹਨ। ਇੱਥੇ ਦੱਸ ਦਈਏ ਕਿ ਫਰਾਂਸ ਦੇ ਰਾਸ਼ਟਰਪਤੀ ਨੇ ਪਿਛਲੇ ਸਾਲ ਚੌਦਾਂ ਜੁਲਾਈ ਨੂੰ ਦੇਸ਼ ਦੇ ਰਾਸ਼ਟਰੀ ਦਿਵਸ ਦੇ ਮੌਕੇ ਮੁੱਖ ਮਹਿਮਾਨ ਦੇ ਵਜੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੈਰਿਸ ਦੌਰੇ ਦੌਰਾਨ ਦੋ ਹਜ਼ਾਰ ਪੱਚੀ ਤੱਕ ਵੀਹ ਹਜ਼ਾਰ ਭਾਰਤੀ ਵਿਦਿਆਰਥੀਆਂ ਦਾ ਸਵਾਗਤ ਕਰਨ ਅਤੇ ਦੋ ਹਜ਼ਾਰ ਤੀਹ ਤੱਕ ਤੀਹ ਹਜ਼ਾਰ ਤੱਕ ਪਹੁੰਚਣ ਦੇ ਆਪਣੇ ਇਰਾਦੇ ਦਾ ਐਲਾਨ ਕੀਤਾ ਸੀ। ਇਹ ਵੀ ਘੋਸ਼ਣਾ ਕੀਤੀ ਗਈ ਸੀ ਕਿ ਦੇਸ਼ ਭਾਰਤੀਆਂ ਨੂੰ ਪੰਜ ਸਾਲ ਦੀ ਵੈਧਤਾ ਦੀ ਮਿਆਦ ਦੇ ਨਾਲ ਸ਼ੈਂਗਨ ਵੀਜ਼ਾ ਜਾਰੀ ਕਰੇਗਾ। ਸੈਂਗ ਰਿਪੀਟ ਸ਼ੈਂਗਨ ਵੀਜ਼ਾ ਜਾਰੀ ਕਰੇਗਾ, ਜਿਨ੍ਹਾਂ ਨੇ ਘੱਟੋ ਘੱਟ ਇੱਕ ਸਮੈਸਟਰ ਦੌਰਾਨ ਫਰਾਂਸ ਦੇ ਵਿੱਚ ਪੜ੍ਹਾਈ ਕੀਤੀ ਹੈ। ਇਸ ਸ਼ਰਤ ਉੱਤੇ ਉਹ ਮਾਸਟਰ ਪੱਧਰ ਦੀ ਡਿਗਰੀ ਪਾਸ ਕਰਨਗੇ। Bureau report, Disha update news ਦੇ ਨਾਲ ਧੰਨਵਾਦ।